ਪੰਜਾਬ ਸਟੇਟ ਮਨਿਸਟਰੀਅਲ ਪੈਨਸ਼ਨ ਐਸੋਸੀਏਸ਼ਨ ਸੂਬਾ ਕਮੇਟੀ ਦੀ ਮੀਟਿੰਗ ਸੂਬਾ ਪ੍ਰਧਾਨ ਸ਼੍ਰੀ ਸੁਸ਼ੀਲ ਕੁਮਾਰ, ਸੂਬਾ ਚੇਅਰਮੈਨ ਸ਼੍ਰੀ ਦਲੀਪ ਸਿੰਘ, ਸੂਬਾ ਜਥੇਬੰਦਕ ਸਕੱਤਰ ਦਲਬੀਰ ਸਿੰਘ ਬਾਜਵਾ ਅਤੇ ਨਿਰਮਲ ਸਿੰਘ ਆਨੰਦ ਸੂਬਾ ਵਿੱਤ ਸਕੱਤਰ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰਧਾਨ, ਜਨਰਲ ਸਕੱਤਰ, ਸੂਬਾ ਅਹੁਦੇਦਾਰ ਅਤੇ ਸਰਗਰਮ ਮੈਂਬਰਾਂ ਨੇ ਹਿੱਸਾ ਲਿਆ। ਅੰਮ੍ਰਿਤਸਰ ਤੋਂ ਪ੍ਰਧਾਨ ਦਲਬੀਰ ਸਿੰਘ ਬਾਜਵਾ, ਨਿਰਮਲ ਸਿੰਘ ਆਨੰਦ ਕਾਰਜਕਾਰੀ ਪ੍ਰਧਾਨ, ਬਲਬੀਰ ਸਿੰਘ ਵਿੱਤ ਸਕੱਤਰ, ਸੋਮਨਾਥ ਰੋਲੀਆ ਸੀਨੀਅਰ ਮੀਤ ਪ੍ਰਧਾਨ ਅਤੇ ਕੁਲਦੀਪ ਸਿੰਘ ਆਫਿਸ ਸਕੱਤਰ ਸ਼ਾਮਲ ਹੋਏ। ਇਸ ਮੌਕੇ ਨਿਰਮਲ ਸਿੰਘ ਆਨੰਦ ਸੂਬਾ ਵਿੱਤ ਸਕੱਤਰ ਵੱਲੋਂ ਸਟੇਜ ਦੀ ਜ਼ਿੰਮੇਵਾਰੀ ਬਾਖੂਬੀ ਨਿਭਾਈ ਗਈ। ਮੀਟਿੰਗ ਵਿੱਚ ਸਭ ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਹੋਏ ਆਤੰਕਵਾਦੀ ਹਮਲੇ ਦੌਰਾਨ ਮਾਰੇ ਗਏ ਨਿਰਦੋਸ਼ ਭਾਰਤੀਆਂ ਦੀ ਆਤਮਿਕ ਸ਼ਾਂਤੀ ਲਈ ਦੋ ਮਿੰਟ ਦਾ ਮੌਨ ਰੱਖ ਕੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਤੇ ਜ਼ਖਮੀਆਂ ਦੀ ਤੰਦਰੁਸਤੀ ਲਈ ਅਰਦਾਸ ਕੀਤੀ ਗਈ। ਉਪਰੰਤ ਆਤੰਕੀ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ। ਮੀਟਿੰਗ ਨੂੰ ਸੰਬੋਧਨ ਕਰਦਿਆਂ ਬੁਲਾਰਿਆਂ ਨੇ ਕਿਹਾ ਕਿ ਪੰਜਾਬ ਸਰਕਾਰ ਪੈਨਸ਼ਨ ਦੀਆਂ ਹੱਕੀ ਮੰਗਾਂ ਅਤੇ ਜਾਇਜ਼ ਮੰਗਾਂ, ਜਿਵੇਂ ਕਿ ਡੀਏ ਤੇਰਾਂ ਪਰਸੈਂਟ ਤੁਰੰਤ ਰਿਲੀਜ਼ ਕਰੇ, ਮੈਡੀਕਲ ਭੱਤਾ ਤਿੰਨ ਹਜ਼ਾਰ ਰੁਪਏ ਪ੍ਰਤੀ ਮਹੀਨਾ ਦਿੱਤਾ ਜਾਵੇ, ਕੈਸ਼ਲੈਸ ਮੈਡੀਕਲ ਸਕੀਮ ਸੋਧ ਕੇ ਲਾਗੂ ਕੀਤੀ ਜਾਵੇ, ਛੇਵੇਂ ਪੇ ਕਮਿਸ਼ਨ ਅਨੁਸਾਰ ਪੈਨਸ਼ਨ ਦੋ ਪੁਆਇੰਟ ਉਨਾਹਠ ਗੁਣਾਂਕ ਦੇ ਫਾਰਮੂਲੇ ਨਾਲ ਫਿਕਸ ਕਰਕੇ ਲਾਭ ਦਿੱਤਾ ਜਾਵੇ, ਬਣਦੇ ਏਰੀਅਰ ਦੀ ਅਦਾਇਗੀ ਕਿਸ਼ਤਾਂ ਵਿੱਚ ਨਹੀਂ ਬਲਕਿ ਯਕਮੁਸ਼ਤ ਅਦਾਇਗੀ ਕੀਤੀ ਜਾਵੇ। ਅੰਤ ਵਿੱਚ ਚੇਅਰਮੈਨ ਅਤੇ ਸੂਬਾ ਪ੍ਰਧਾਨ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਪੈਨਸ਼ਨ ਦੀਆਂ ਹੱਕੀ ਮੰਗਾਂ ਸਮੇਂ ਸਿਰ ਪ੍ਰਵਾਨ ਕਰਕੇ ਪੱਤਰ ਜਾਰੀ ਨਹੀਂ ਕੀਤੇ ਜਾਂਦੇ ਤਾਂ ਸਰਕਾਰ ਨੂੰ ਲੁਧਿਆਣੇ ਜਿਮਨੀ ਚੋਣਾਂ ਵਿੱਚ ਇਸ ਦਾ ਖਮਿਆਜਾ ਭੁਗਤਣਾ ਪਵੇਗਾ, ਜਿਸ ਵਿੱਚ ਸਰਕਾਰ ਖੁਦ ਜ਼ਿੰਮੇਵਾਰ ਹੋਵੇਗੀ। ਧਰਮਵੀਰ ਧੀਰ ਸਾਬਕਾ ਖਜ਼ਾਨਾ ਅਫਸਰ ਅਤੇ ਨਵੀਂ ਚੁਣੀ ਫਰੀਦਕੋਟ ਦੀ ਟੀਮ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੰਜਾਬ ਦੇ ਕੋਨੇ-ਕੋਨੇ ਤੋਂ ਲੁਧਿਆਣਾ ਆਏ ਪੈਨਸ਼ਨਰ ਸਾਥੀਆਂ ਦਾ ਸੂਬਾ ਪ੍ਰਧਾਨ ਵੱਲੋਂ ਧੰਨਵਾਦ ਕੀਤਾ ਗਿਆ ਅਤੇ ਅਗਲੇ ਸੰਘਰਸ਼ ਲਈ ਤਿਆਰ ਰਹਿਣ ਦੀ ਅਪੀਲ ਕੀਤੀ ਗਈ।
ਅਸੀਂ ਇਸੇ ਕਰਕੇ ਇਹ ਜਥੇਬੰਦੀ ਬਣਾਈ ਸੀ ਕਿ ਸਾਡੀ ਜਿਹੜੀ ਆ ਮਨਿਸਟੀਰੀਅਲ ਦੀ ਇੱਕ ਸੂਝਵਾਨ ਇੱਕ ਕੌਮ ਹੈ, ਸੂਝਵਾਨ ਸਾਥੀ ਨੇ, ਸਾਰਾ ਕੁਝ ਉਹ ਪੁੱਛਦੇ ਇਹਨਾਂ ਸਾਥੀਆਂ ਕੋਲ ਹੀ ਨੇ ਤੇ ਲੀਡਰਸ਼ਿਪ ਉਹ ਕਰਦੇ ਨੇ। ਅਸੀਂ ਸਾਥੀ ਜੀ, ਅਸੀਂ ਇਸੇ ਮਨਸ਼ਾ ਦੇ ਨਾਲ ਹੀ ਸਾਰੀ ਸਟੇਟ ਦੇ ਵਿੱਚ ਅਸੀਂ ਸਾਰੇ ਸਾਥੀਆਂ ਨੇ, ਤੁਸੀਂ ਸਾਰਿਆਂ ਨੇ ਰਲ ਕੇ ਯੋਗਦਾਨ ਪਾਇਆ, ਇਹ ਜਥੇਬੰਦੀ ਖੜੀ ਕੀਤੀ।
ਤੇ ਹੁਣ ਰਹਿ ਗਈ ਗੱਲ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਦਸ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਚੋਣ ਹੋਈ ਆ। ਆ ਹੁਣ ਫਰੀਦਕੋਟ ਦੀ ਚੋਣ ਚੋਣ ਹੋਈ ਆ। ਇਹਨਾਂ ਸਾਥੀਆਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਆ। ਅਸੀਂ ਸਾਥੀ ਜੀ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ, ਮੈਂ, ਸਰਦਾਰ ਦਲੀਪ ਸਿੰਘ ਸੁਸ਼ੀਲ ਜੀ, ਨਿਰਮਲ ਸਿੰਘ ਲੰਤ, ਹੋਰ ਵੀ ਮੇਰੇ ਸਾਥੀ ਪ੍ਰਦੀਪ ਸਿੰਘ ਜੀ, ਅਸੀਂ ਰਾਬਤਾ ਕਰਦੇ ਰਹਿੰਦੇ ਆ ਕਿ ਸਾਥੀ ਜੀ, ਉਹਨਾਂ ਜਥੇਬੰਦੀਆਂ ਦੇ ਪਿੱਛ ਤੱਕ ਨਾ ਬਣੋ, ਪਿੱਛੇ ਜਾ ਕੇ ਤੁਸੀਂ ਬਹਿੰਦੇ ਹੋ, ਤੁਸੀਂ ਚੰਗੇ ਭਲੇ ਇਨਸਾਨ ਹੋ, ਪੜ੍ਹੇ ਲਿਖੇ ਹੋ, ਤੁਸੀਂ ਆਪਣੀ ਜਥੇਬੰਦੀਆਂ ਬਣਾਓ।
ਤੇ ਇੰਜੀਨੀਅਰ ਸਾਹਿਬ ਸ਼੍ਰੀ ਜਗਦੀਸ਼ ਰਾਜ ਜੀ। ਤੇ ਹੁਣ ਮੈਂ ਬੇਨਤੀ ਕਰਾਂਗਾ ਲੁਧਿਆਣੇ ਜ਼ਿਲ੍ਹੇ ਦੇ ਪ੍ਰਧਾਨ ਹਰਬੰਸ ਸਿੰਘ ਜੀ ਮੰਗਟ, ਉਹ ਇੱਥੇ ਹੋਣਗੇ। ਤੇ ਨਾਲੇ ਸਾਥੀਓ, ਇੱਕ ਹੋਰ ਮੈਂ ਬੇਨਤੀ ਕਰਾਂ, ਮੈਨੂੰ ਹਰੇਕ ਸਾਥੀ ਦੀ ਗੁੱਡ ਮਾਰਨਿੰਗ ਆਈ। ਦੇਖੋ, ਲੰਚ ਟਾਈਮ ਹੋ ਗਿਆ ਤੇ ਗਰੁੱਪਾਂ 'ਚ ਅਜੇ ਗੁੱਡ ਮਾਰਨਿੰਗ ਪਾਈ ਜਾਂਦੇ ਆ। ਜਿਹੜੇ ਤੁਹਾਡੇ ਸਾਥੀ ਨੇ, ਉਹਨਾਂ ਨੂੰ ਵੀ ਬੇਨਤੀ ਕਰਿਆ ਕਰੋ ਵੀ ਗਰੁੱਪ ਆਪਾਂ ਬਣਾਇਆ ਕੋਈ ਚੰਗੀ ਗੱਲ ਸਾਂਝੀ ਕਰਨ ਲਈ, ਗੁੱਡ ਮਾਰਨਿੰਗ, ਗੁੱਡ ਈਵਨਿੰਗ ਜਾਂ ਹੋਰ ਇੱਧਰ ਉੱਧਰ ਦੇ ਫਾਲਤੂ ਮੈਸੇਜ ਕਿਰਪਾ ਕਰਕੇ ਨਾ ਪਾਇਆ ਕਰੋ। ਕੋਈ ਜਥੇਬੰਦਕ ਮੈਸੇਜ ਹੈ ਤੇ ਜ਼ਰੂਰ ਪਾਓ, ਚਾਰ ਵਾਰੀ ਪਾਓ, ਕੋਈ ਗੁਨਾਹ ਨਹੀਂ, ਲੇਕਿਨ ਇਹ ਗਰੁੱਪ ਸਿਰਫ ਜਥੇਬੰਦੀ ਵਾਸਤੇ ਹੈ। Good evening, good night, good morning ਇਹਨਾਂ ਕੰਮਾਂ ਵਾਸਤੇ ਨਹੀਂ। ਸਾਥੀ ਹਰਬੰਸ ਸਿੰਘ ਜੀ ਮੰਗਟ ਆਪਣੇ ਵਿਚਾਰ ਪੇਸ਼ ਕਰਦੇ।
ਨੰਬਰ ਸਾਹਿਬ, ਹਾਂ ਹਾਂ, ਉਹ ਬਣਾਓ, ਉਹ ਤਹਿਸੀਲਾਂ ਦੇ ਦਸਤਖਤ ਕਰਾਓ, ਉਹ ਲੀਗਲ ਡਿਕਲੇਅਰ ਜਿਹੜਾ ਡਿਕਲੇਅਰ ਕਰੋ। ਸਾਥੀਓ, ਇਹਦੇ ਵਿੱਚ ਬੜੀ ਗੰਭੀਰਤਾ ਨਾਲ ਸੋਚਣ ਵਾਲੀ ਗੱਲ ਹੈ। ਤੁਸੀਂ ਸਾਰੇ ਬੜੇ ਤਜਰਬੇਕਾਰ ਬੈਠੇ ਹੋ। ਅੱਜ ਤੱਕ ਜਿੰਨੇ ਵੀ ਪੇ ਕਮਿਸ਼ਨ ਹੋਏ ਨੇ, ਜਿੰਨੇ ਵੀ ਪੇ ਕਮਿਸ਼ਨ ਆਪਣੇ ਬਕਾਇਆ ਲਏ ਨੇ, ਜਿੰਨੇ ਵੀ ਪੇ ਕਮਿਸ਼ਨ ਦਰਮਿਆਨ ਦੇ ਮਾਂ-ਬਾਪ ਪੈਨਸ਼ਨ, ਬਣਦੀ ਪੈਨਸ਼ਨ ਮਰੇ ਹੋਣਗੇ, ਕੀ ਅੱਜ ਤੱਕ ਕਿਸੇ ਪਟਵਾਰੀ ਤੋਂ ਜਾਂ ਇਹ ਸਰਟੀਫਿਕੇਟ ਤਹਿਸੀਲਦਾਰ ਤੋਂ ਅਸੀਂ ਤੋਂ ਲੈ ਕੇ ਪੇਮੈਂਟਾਂ ਲਈਆਂ ਨੇ? ਨਹੀਂ ਲਈਆਂ। ਲੇਕਿਨ ਕਿਉਂਕਿ ਉਹ ਰਾਮ ਮਟੀਰੀਅਲ ਬੈਠਾ, ਉਹ ਜਿਹੜਾ ਲੀਗਲ ਦਾ ਸਰਟੀਫਿਕੇਟ ਲੈਣਾ, ਉਹ ਦੀਵਾਨੀ ਕੇਸਾਂ ਦੇ ਵਿੱਚ ਰੋਈਦਾ ਹੈ। ਦੀਵਾਨੀ ਕੇਸ ਕਿਹੜੇ ਨੇ? ਜ਼ਮੀਨ ਦਾ ਝਗੜਾ ਹੈ, ਮਕਾਨ।